ਚੱਲਦੇ ਵਿਆਹ ਵਿੱਚ ਪਹੁੰਚ ਗਈ ਪ੍ਰੇਮਿਕਾ, ਆਪਣੀ ਦੁਲਹਨ ਦੇ warmala ਪਾ ਰਹੇ ਮੁੰਡੇ ਦੇ ਮਾਰੀ ਲੱਤ। ਦੋਸਤੋ, ਅਕਸਰ ਹੀ ਤੁਸੀਂ ਵਿਆਹ ਵਾਲੇ ਦਿਨ ਦਾਜ ਦਹੇਜ ਨੂੰ ਲੈ ਕੇ ਵਿਆਹ ਵਿੱਚ ਰੌਲਾ ਪੈਂਦਾ ਤਾਂ ਦੇਖਿਆ ਹੋਵੇਗਾ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਹੈ ਅਤੇ ਮੁੰਡਾ ਆਪਣੀ ਹੋਣ ਵਾਲੀ ਦੁਲਹਨ ਦੇ warmala ਪਾ ਰਿਹਾ ਏ, ਪਰ ਚੱਲਦੇ ਵਿਆਹ ਵਿੱਚ ਹੀ ਸ਼ਗਨ ਹੁੰਦੇ ਟਾਈਮ ਹੀ ਐਨ ਮੌਕੇ ਤੇ ਮੁੰਡੇ ਦੀ ਪ੍ਰੇਮਿਕਾ ਪਹੁੰਚ ਜਾਂਦੀ ਏ ਅਤੇ warmala ਪਾ ਰਹੇ ਮੁੰਡੇ ਦੇ ਸਾਰਿਆਂ ਦੇ ਸਾਹਮਣੇ ਹੀ ਲੱਤ ਮਾਰਦੀ ਹੈ ਅਤੇ ਉਸ ਨੂੰ ਕੁੱਟਣ ਲੱਗ ਜਾਂਦੀ ਏ ਅਤੇ ਕਹਿੰਦੀ ਏ ਕਿ ਤੂੰ ਮੈਨੂੰ ਛੱਡ ਕੇ ਇਸ ਨਾਲ ਵਿਆਹ ਕਿਵੇਂ ਕਰਵਾ ਰਿਹਾ ਏ। ਜਿਸ ਤੋਂ ਬਾਅਦ ਮੁੰਡਾ ਅਤੇ ਕੁੜੀ ਦੇ ਪਰਿਵਾਰ ਵਾਲੇ ਮੁੰਡੇ ਨੂੰ ਪੁੱਛਦੇ ਨੇ ਕਿ ਇਹ ਕੁੜੀ ਕੌਣ ਏ, ਤਾਂ ਮੁੰਡਾ ਕਹਿੰਦਾ ਹੈ ਕਿ ਮੈਂ ਇਸ ਨੂੰ ਪਹਿਲਾਂ ਤੋਂ ਹੀ ਜਾਣਦਾ ਹਾਂ, ਪਰ ਮੈਂ ਇਸ ਨਾਲ ਵਿਆਹ ਨਹੀਂ ਕਰਵਾਉਣਾ। ਪਰ ਕੁੜੀ ਕਹਿੰਦੀ ਹੈ ਕਿ ਮੈਂ ਤਾਂ ਤੇਰੇ ਨਾਲ ਹੀ ਵਿਆਹ ਕਰਵਾਉਣਾ ਏ, ਜਿਸ ਕਰਕੇ ਇਹ ਵਿਆਹ ਧਰਿਆ ਧਰਾਇਆ ਰਹਿ ਜਾਂਦਾ ਹੈ ਅਤੇ ਵਿੱਚੇ ਹੀ ਰੁਕ ਜਾਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।